ਲਓ ਜੀ, ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ Jassi di hatti ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੋ ਅੱਜ ਦੇ ਆਪਾਂ ਲਾਈਵ ਲੈ ਕੇ ਆਏ, ਟੋਟਲੀ ਬ੍ਰਾਂਡਡ ਸੂਟਾਂ ਦੀ ਲਾਈਵ ਲੈ ਕੇ ਆਏ ਆ ਜੀ। ਅੱਗੇ ਅਸੀਂ ਲਾਈਵ ਲੈ ਕੇ ਆਏ ਥੋੜ੍ਹੇ ਸਸਤੇ ਰੇਂਜ 'ਚ, ਅੱਜ ਮੈਂ ਲੈ ਕੇ ਆਇਆ ਟੋਟਲੀ ਵਿਸਕੋਸ ਕਾਟਨ ਦੇ ਸੂਟ ਜੀ। ਅੱਜ ਚਾਰ ਫੈਬਰਿਕ ਦਾ ਕੱਪੜਾ ਰਹੇਗਾ, ਵਿਸਕੋਸ ਮਸਲੀਨ ਆਏਗੀ, ਨਾਲ ਵਿਸਕੋਸ ਮਸਲੀਨ ਦੇ ਦੁਪੱਟੇ ਆਣਗੇ ਜੀ। ਓਰੀਜਨਲ ਵਿਸਕੋਸ ਕੋਟਾ ਆਏਗਾ ਜੀ। ਇੱਕ ਆਪਾਂ ਨਵਾਂ ਕੱਪੜਾ ਲਾਂਚ ਕਰਿਆ ਜੀ, ਫਿਓਨਾ, ਓਰੀਜਨਲ ਫਿਓਨਾ ਦੇ ਉੱਪਰ ਓਰੀਜਨਲ ਬੁਟੀਕ ਦੇ ਸੂਟ ਆਣਗੇ ਅੱਜ ਦੀ ਵੀਡੀਓ ਦੇ ਅੰਦਰ ਜੀ। ਸੋ ਜਿਹੜੇ ਭੈਣਾਂ ਬੁਟੀਕਾਂ ਸੂਟ ਬਣਵਾਉਂਦੇ ਆ ਜਾਂ ਬੁਟੀਕਾਂ ਸੂਟ ਲੈਂਦੇ ਆ, ਉਹ ਭੈਣਾਂ ਵਾਸਤੇ ਬਹੁਤ ਹੀ ਸੋਹਣਾ ਆਫਰ ਲਾਤਾ ਜੀ ਆਪਾਂ ਅੱਜ। ਸੂਟ ਇੰਨੇ ਘੈਂਟ ਘੈਂਟ ਆਣੇ ਆ, ਥੋੜ੍ਹੀ ਦੇਖ ਕੇ ਰੂਹ ਖੁਸ਼ ਹੋ ਜਾਣੀ। ਰੇਂਜ ਥੋੜ੍ਹੀ ਰਹੇਗੀ 1500 ਤੋਂ ਲੈ ਕੇ 2500 ਤੋਂ ਲੈ ਕੇ 3000 ਤੱਕ ਜੀ। ਟੋਟਲੀ ਕਨਸੈਪਟ ਆਣਗੇ ਕਾਟਨ ਦੇ ਜੀ, ਟੋਟਲੀ ਕਾਟਨ ਦੇ ਕਨਸੈਪਟ ਆਣਗੇ ਜੀ। ਸਾਰੇ ਸੂਟ ਹੀ ਫੋਟੋਆਂ ਵਾਲੇ ਹੈ, ਸਾਰੇ ਸੂਟ ਹੀ ਵੀਡੀਓ ਵਾਲੇ ਹੈ। ਜਿਹੜੇ ਸੂਟ ਆਪਾਂ ਇੰਸਟਾਗ੍ਰਾਮ ਪਰ ਦੇਖਦੇ ਹਾਂ, ਵੱਡੇ ਵੱਡੇ ਮਾਡਲਸ ਦੇ ਪਾਏ ਦੇਖਦੇ ਹਾਂ, ਆਪਾਂ ਕਹਿੰਦੇ ਸਰਗੁਣ ਮਹਿਤਾ ਸੂਟ ਪਾਇਆ ਪਿਆ, ਨੀਰੂ ਬਾਜਵਾ ਸੂਟ ਪਾਇਆ ਪਿਆ, ਵੀ ਆਹ ਸੂਟ ਨਿਮਰਤ ਖਹਿਰਾ ਦੇ ਪਾਇਆ ਪਿਆ, ਟੋਟਲੀ ਉਹ ਕਲੈਕਸ਼ਨ ਲੈ ਕੇ ਆਇਆ ਜੀ ਮੈਂ। ਸੋ ਵੀਡੀਓ ਦੇਖਿਓ ਜਰੂਰ, ਤੁਹਾਨੂੰ ਵੀਡੀਓ ਦੇਖ ਕੇ ਰੂਹ ਖੁਸ਼ ਹੋਊਗੀ। ਇੰਨੇ ਕੈਮ ਕੈਮ ਡਿਜ਼ਾਈਨ ਲੈ ਕੇ ਆਏ ਨੇ, ਬੰਬ ਬੰਬ ਡਿਜ਼ਾਈਨ ਲੈ ਕੇ, ਓਰੀਜਨਲ ਵਿਸਕੋਸ ਡਿਜ਼ਾਈਨ। ਇੱਕ ਤਾਂ ਕਾਪੀ ਪੀਸ ਹੁੰਦੇ ਆ, ਅੱਜ ਟੋਟਲੀ ਹੈਂਡਮੇਡ ਸੂਟ ਆਣੇ ਆ, ਓਰੀਜਨਲ ਕਾਟਨ ਦੇ ਵਿਸਕੋਸ ਦੇ ਬੇਸ ਆਣੇ ਆ ਜੇ ਦੇਖ ਕੇ ਰੂਹ ਖੁਸ਼ ਹੋਣੀ ਹੋਣੀ ਹੈ। ਡਿਜ਼ਾਈਨ ਇੰਨੇ ਕੁ ਹੈਗੇ, ਤੁਹਾਨੂੰ ਮੈਂ ਵੀਡੀਓ 100 ਤੋਂ ਲੈ ਕੇ 150 ਡਿਜ਼ਾਈਨ ਦਿਖਾਊਂਗਾ। ਡਿਜ਼ਾਈਨ ਆਪਣੇ ਕੋਲ ਇੰਨੇ ਕੁ ਹੈਗੇ ਆ, ਤੁਸੀਂ ਖੁਦ ਕਹੋਗੇ ਵੀ ਅੱਜ ਵੀਡੀਓ ਦੇਖ ਕੇ ਨਜ਼ਾਰਾ ਆ ਗਿਆ। ਸੋ ਸਭ ਤੋਂ ਪਹਿਲੇ ਸ਼ੰਕਰ ਜੀ ਆ ਜਾਓ ਜੀ ਸਾਡੇ ਕੋਲ ਸਾਹਮਣੇ। ਆ ਲਓ, ਐਡਰੈਸ ਨੋਟ ਰੱਖੋ, Jassi di hatti, ਕੱਪੜੇ ਥੋਕ ਦੁਕਾਨ, ਬੱਸ ਸਟੈਂਡ ਮਿੰਟ ਦੇ ਬਿਲਕੁਲ ਸਾਹਮਣੇ ਜੀ। ਹਰੇਕ ਸੂਟ ਫੋਟੋ ਵਾਲੇ ਕੱਢਿਓ ਵੀਰ ਜੀ, ਪਹਿਲੇ ਫੋਟੋ ਕੱਢੋ ਸੂਟ ਦੀ, ਫੋਟੋ ਵਾਲਾ ਸੂਟ ਦਿਖਾਇਓ। ਆ ਲਓ ਜੀ, ਓਰੀਜਨਲ ਵਿਸਕੋਸ ਦਾ ਸੂਟ ਆਏਗਾ ਜੀ, ਬਿਲਕੁਲ ਹੀ ਓਰੀਜਨਲ। ਆ ਲਓ, ਟੋਟਲੀ ਫੋਟੋ ਵਾਲੇ ਪੀਸ ਆਣਗੇ, ਹੈਂਡ ਵਰਕ ਦੇ ਆਣਗੇ ਕੰਮ ਜੀ। ਜੇ ਆਪਾਂ ਸੂਟ ਦੀ ਰੇਟ ਦੀ ਗੱਲ ਕਰੀਏ, ਗਰੰਟੀ ਕਰ ਦੂੰਗਾ, ਰੇਟ ਦੇ ਕੇ ਰੂਹ ਨਾ ਖੁਸ਼ ਹੋਵੇ ਤਾਂ ਗੱਲ ਕਰਿਓ। ਇਹ ਪਿਓਰ ਹੈਂਡ ਵਰਕ ਦਾ ਕੰਮ ਹੈ। ਅਗਰ ਕੋਈ ਦੁਕਾਨਦਾਰ ਸਾਬਿਤ ਕਰ ਦੇਵੇ ਵੀ ਆਹ ਕੰਮ ਹੈਂਡ ਵਰਕ ਨਹੀਂ ਹੈਗਾ, ਤਾਂ ਉਹਨੂੰ 1 ਲੱਖ ਰੁਪਏ ਇਨਾਮ ਰਹੇਗਾ ਜੀ। ਪੂਰਾ ਫਰੰਟ ਦਾ ਕੰਮ ਹੈ ਜੀ, ਨਾਲ ਹੈਗਾ ਬਾਜੂ ਦਾ ਕੰਮ ਜੀ। ਜੋ ਬੇਸ ਰਹੇਗਾ ਉਹ ਬਿਲਕੁਲ ਵਿਸਕੋਸ ਜੀ, ਵਿਸਕੋਸ ਦਾ ਕੱਪੜਾ ਆਏਗਾ, ਵਿਸਕੋਸ ਫਿਓਨਾ ਦਾ ਸੂਟ ਆਏਗਾ, ਨਾਲ ਦੁਪੱਟਾ ਆਏਗਾ ਵਿਸਕੋਸ ਫਿਓਨਾ। ਖੋਲ੍ਹਿਓ ਦੁਪੱਟਾ ਵੀਰ ਜੀ। ਟੋਟਲੀ ਹੈਂਡ ਵਰਕ ਦੀ ਆਈਟਮ ਸੀਗੀ ਜੀ। ਰੰਗ 'ਚ ਚਾਰ ਆ ਜਾਣਗੇ। ਸੂਟ ਉੱਪਰ ਜਾ ਕੇ ਰੱਖ ਮੇਰਾ ਵੀਰ, ਗਲੇ ਦਾ ਦਿਖਣ ਦਿਆ ਕਰ। ਦੁਪੱਟਾ ਪਿਓਰ ਵਿਸਕੋਸ ਦਾ ਤੇ ਦੁਪੱਟੇ ਅੰਦਰ ਹੋਈ ਵੀ ਗੋਟਾ ਪੱਤੀ ਜੀ। ਨੰਬਰ ਕਿੰਨਾ ਲੱਗਿਆ ਸ਼ੰਕਰ ਆਪਾਂ ਸੂਟ ਪਰ? ਦੇਖਿਓ ਜੀ, ਇਹ ਸੂਟ ਬਾਜ਼ਾਰ ਵਿਕ ਰਿਹਾ ਹੈ 2500 ਤੋਂ ਲੈ ਕੇ 2800 ਦਾ ਜੀ। ਇਹ ਆਪਾਂ ਨੂੰ ਸੂਟ ਮਿਲਣਾ 1820 ਰੁਪਏ ਦਾ ਜੀ। ਜਿੱਥੇ ਮਰਜ਼ੀ ਲੱਭ ਕੇ ਆ ਜਿਓ, ਤੁਹਾਨੂੰ 2500 ਘੱਟ ਜੇ ਕੋਈ ਸੂਟ ਦੇ ਦੇਵੇ, ਸੂਟ ਮੇਰੇ ਵੱਲੋਂ ਫ੍ਰੀ ਰਹੇਗਾ। ਕੰਮ ਸਾਡੇ ਬਰਾਬਰ ਚਾਹੀਦਾ। ਦੇਖੋ, ਜੋ ਦੁਪੱਟੇ ਪਰ ਲੈਸ ਹੈ ਨਾ, ਉਹ ਵੀ 450 ਰੁਪਏ ਲੱਗੀ ਵੀ ਹੈ ਜੀ ਲਵਾਈ ਸਣੇ। ਅੰਦਰ ਗੋਟਾ ਪੱਤੀ ਦਾ ਕੰਮ ਹੈ, 2.5 ਮੀਟਰ ਲੈਂਥ ਦਾ ਦੁਪੱਟਾ ਜੀ। ਰੰਗ ਇਹਦੇ ਬੜੇ ਸੋਹਣੇ ਸੋਹਣੇ ਹੈ, ਚਾਰ ਰੰਗਾਂ ਦਾ ਕਨਸੈਪਟ ਹੈ, ਰੰਗ ਉਹ ਆਏ ਆ ਜੋ ਕਦੇ ਮਿਲਦੇ ਹੀ ਹੈ ਨਹੀਂ। ਸੁਪਰ ਆਫਰ ਹੈਗੀ Jassi di hatti ਪਰ ਜੀ 1820 ਦੇ ਅੰਦਰ ਜੀ। ਜਿਹੜੀ ਭੈਣਾਂ ਸੂਟ ਬੁੱਕ ਕਰਾਉਣਾ ਹੈ, ਫਟਾਫਟ ਸਕਰੀਨਸ਼ਾਟ ਮਾਰ ਕੇ ਆ ਜਾਓ ਵੀ ਦੱਸੋ ਵੀ ਸਾਨੂੰ ਸੂਟ ਚਾਹੀਦਾ ਹੈ। ਰੇਟ ਰਹੇਗਾ 1820 ਜੀ। ਕੁਲਦੀਪ ਚੱਕੋ ਸੈੱਟ ਨਾਲ ਦੀ ਨਾਲ, ਇੱਧਰ ਆ ਜਾਓ ਸਾਹਮਣੇ, ਇੱਧਰ ਆ ਜਾਓ, ਬਸ ਚੱਕੀ ਲਓ ਨਾਲ ਦੀ ਨਾਲ। ਪੁੱਤ ਤੂੰ ਇੱਧਰ ਆ ਜਾ, ਇੱਕ ਇੱਕ ਕਰਕੇ ਚੱਕੀ ਲਓ ਨਾਲ ਦੀ ਨਾਲ ਮਾਲ ਬਸ।
ਸੂਟ ਦਾ ਸਕਰੀਨਸ਼ਾਟ ਮਾਰ ਸਕਦੇ ਆ। ਰੇਟ ਹੈਗਾ 1820 ਰੁਪਏ ਜੀ। ਚੱਕ ਉੱਤੇ ਇੱਧਰ। ਉਸ ਤੋਂ ਬਾਅਦ ਡਿਜ਼ਾਈਨ ਆਏਗਾ ਜੀ ਫਿਰ ਵਿਸਕੋਸ ਕੱਪੜੇ ਦੇ ਅੰਦਰ ਹੈ ਜੀ। ਆ ਖੁੱਲ੍ਹਾ ਵੀ ਦੇ ਵੀਰੇ। ਸੂਟ ਆਣੇ ਬੰਬ ਬੰਬ, ਕੋਈ ਦੇਸੀ ਸੂਟ ਨਹੀਂ ਲੈ ਕੇ ਆਣਾ ਜੀ ਮੈਂ। ਆਹ ਦੇਖੋ, ਜੋ ਪੀਸ ਫੋਟੋ 'ਚ ਆਣਾ ਉਹੀ ਪੀਸ ਆਣਾ। ਰੰਗ ਆਪਾਂ ਚਾਰ ਚਾਰ ਬਣਵਾਏ ਆ। ਓਰੀਜਨਲ ਵਿਸਕੋਸ ਦਾ ਬੇਸ ਉੱਪਰ ਚੱਕ ਸ਼ੰਕਰ ਵੀਰੇ ਮਾੜਾ ਜਿਹਾ। ਥੋੜਾ ਕਲਰ ਡਿਫਰੈਂਸ ਆਂਦਾ, ਬਿਲਕੁਲ ਡਿੱਟੋ ਫੋਟੋ ਵਾਲਾ ਕਲਰ ਆਏਗਾ। ਗਲੇ ਦਾ ਕੰਮ ਆਏਗਾ ਹੈਂਡ ਵਰਕ ਦਾ, ਗਲੇ ਦਾ ਕੰਮ ਆਏਗਾ ਹੈਂਡ ਵਰਕ ਦਾ, ਕਿਉਂ ਗਰਮੀ ਦੇ ਅਕੋਰਡਿੰਗਲੀ ਸਿੱਪੀ ਸਟਾਈਲ ਹੈਂਡ ਵਰਕ ਨਹੀਂ ਹੈਗਾ। ਨਾਲ ਪਰਲ ਵਰਕ ਦਾ ਕੰਮ ਹੈ, ਨਾਲ ਥ੍ਰੈਡ ਦਾ ਕੰਮ ਹੈ। ਉਹ ਤੇ ਬਾਅਦ ਇਹ ਸੂਟ ਦੇ ਹੈਗੇ ਬਾਜੂ ਜੀ, ਪ੍ਰੋਪਰ ਬਣੇ ਵੇ, ਪ੍ਰੋਪਰ ਬਾਜੂ ਹੈਗੇ ਆ। ਜੇ ਸੂਟ ਦੇ ਦੁਪੱਟੇ ਦੀ ਗੱਲ ਕਰੀਏ, ਦੁਪੱਟੇ ਨੇ ਵਾਹ ਵਾਹ ਕਰਾ ਦੇਣੀ। ਖੋਲ੍ਹੀਂ ਦੁਪੱਟਾ ਭਰਾਵਾ। ਕੋਈ 2200 ਨਹੀਂ, ਕੋਈ 2300 ਨਹੀਂ, ਆਪਾਂ ਸੂਟ ਦੇਣਾ 1320 ਦਾ, ਜਿੱਥੇ ਮਰਜ਼ੀ ਲੱਭ ਕੇ ਆ ਜਿਓ। ਅਸਲ ਪਿਓਰ ਦਾ ਦੁਪੱਟਾ, ਟਾਈ ਐਂਡ ਡਾਈ, ਬੰਬ ਚੀਜ਼ ਹੈਗੀ ਗਰਮੀ ਵਾਸਤੇ। ਇਹ ਉਹ ਭੈਣਾਂ ਵਾਸਤੇ ਸੂਟ ਵਾਲੀ ਭੈਣਾਂ ਕਹਿੰਦੇ ਸੂਟ ਕੁਝ ਐਕਸਟਰਾ ਚਾਹੀਦਾ ਹੈ, ਅਲੱਗ ਚਾਹੀਦਾ ਹੈ ਤੇ ਡਿਫਰੈਂਟ ਚਾਹੀਦਾ ਹੈ। ਸੂਟ ਦੀ ਗੈਟਅਪ ਦੇਖੋ ਕਿੰਨੀ ਸੋਹਣੀ ਹੈ, ਲੈਸਿਸ ਵੀ ਬੜੀ ਵਧੀਆ ਲੱਗੀ ਵੀ ਹੈ, ਚੀਜ਼ ਵੀ ਬੜੀ ਵਧੀਆ ਬਣੀ ਵੀ ਹੈ। ਰੇਟ ਆਏਗਾ 1320। ਰੰਗ ਰੱਖੋ ਲਾਈਨ ਚ ਵੀਰ ਜੀ ਇਹਦੇ। 1320 ਰੇਟ ਆਏਗਾ ਸੂਟ ਦਾ। ਰੰਗ ਦੇਖੋ ਕਿੰਨੇ ਪਿਆਰੇ ਪਿਆਰੇ ਹੈ, ਲਾਈਟ ਲਵੈਂਡਰ, ਲਾਈਟ ਗਾਜਰੀ, ਆ ਲਓ ਜੀ ਪਿਸਤਾ ਗ੍ਰੀਨ। ਕਲਰ ਚਾਰੇ ਉਹ ਲੋਕਾਂ ਦੀ ਜਾਨ ਕੱਢਣਗੇ ਜੀ। ਚੀਜ਼ ਵੀ ਵਧੀਆ, ਸੂਟ ਵੀ ਵਧੀਆ। ਬੁਟੀਕਾਂ ਵਾਲੇ ਵੇਚਦੇ 25-2500 ਸੂਟ, ਆਪਾਂ ਲੈਣਾ 1320 ਦਾ। ਜਿਨ੍ਹਾਂ ਨੇ ਕੱਪੜੇ ਦਾ ਕੰਮ ਕਰਨਾ, ਉਹਨੂੰ ਹੋਰ ਲੈਸ ਐਕਸਟਰਾ ਮਿਲੂਗੀ ਜੀ। ਸਿੰਗਲ ਸੂਟ 1320 ਦਾ ਜੀ। ਜਿਨ੍ਹਾਂ ਨੇ ਕੱਪੜੇ ਵੇਚਣ ਵਾਸਤੇ ਲੈਣੇ ਆ, ਵਿਆਹ ਦੇ ਵਾਸਤੇ, ਹੋਰ ਡਿਸਕਾਊਂਟ ਕਰਕੇ ਦਊਂਗਾ।